ਪ੍ਰਾਈਮ ਟੂਡੇ ਦੇਖਣ ਵਾਲੇ ਸਮੂਹ ਦਰਸ਼ਕਾਂ ਦਾ ਮੈਂ ਰਣਜੀਤ ਸਿੰਘ ਘੁੰਮਣ ਸਵਾਗਤ ਕਰਦਾ। ਅੱਜ ਅਸੀਂ ਪੰਜਾਬ ਦੀ ਵਿਧਾਨ ਸਭਾ ਦੀ ਜਿਹੜੀ ਇੱਕ ਚੋਣ, ਤਰਨਤਾਰਨ ਦੀ ਜਿਹੜੀ ਚੋਣ ਹੋਈ ਹੈ, ਜਿਮਨੀ ਚੋਣ, ਉਹਦੇ ਸਮਾਂ ਉਹਦੇ ਨਤੀਜੇ ਆਏ ਨੇ, ਉਹਦੇ ਸੰਬੰਧ ਵਿੱਚ ਅਸੀਂ ਗੱਲ ਕਰਾਂਗੇ। ਮੇਰੇ ਨਾਲ ਨੇ ਗੁਰਪ੍ਰੀਤ ਸਿੰਘ ਜੀ ਅਮਲੋਹ। ਗੁਰਪ੍ਰੀਤ ਜੀ, ਤੁਹਾਡਾ ਸਵਾਗਤ। ਅੱਜ ਆਪਾਂ ਗੱਲ ਕਰੀਏ ਪੰਜਾਬ ਦੀ ਵਿਧਾਨ ਸਭਾ ਦੀ ਜਿਹੜੀ ਇੱਕੋ ਇੱਕ ਚੋਣ ਜਿਹੜੀ ਹੋਈ ਆ ਹੁਣ, ਜਿਮਨੀ ਚੋਣ, ਉਹਦੇ ਵਿੱਚ ਬੜੀਆਂ ਕਿਆਸਰਾਈਆਂ ਜਿਹੜੀਆਂ ਸਾਰੀਆਂ ਲੋਕਾਂ ਨੇ ਲਾਈਆਂ, ਆਹ ਪਾਰਟੀ ਜਿੱਤੂ, ਆਹ ਪਾਰਟੀ ਜਿੱਤੂ, ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਝ ਕਿਹਾ, ਪਰ ਅੱਜ ਦੇ ਨਤੀਜੇ ਆਉਂਦਿਆਂ ਹੀ ਸਾਰਾ ਕੁਝ ਸਾਹਮਣੇ ਹੋ ਗਿਆ। ਇਹ ਕਾਰਨ ਤੁਸੀਂ ਦੇਖਦੇ ਹੋ ਵੀ ਇਹ ਉਤਰਾਅ ਚੜ੍ਹਾਅ ਜਿਹੜੇ ਆਏ ਨੇ, ਕਿਵੇਂ ਆਏ ਨੇ ਇਹਦੇ 'ਚ?
ਦੇਖੋ, ਖਾਸ ਤੌਰ ਤੇ ਜਿਵੇਂ ਆਪਾਂ ਪ੍ਰਾਈਮ ਟੂਡੇ ਟੀਮ ਆਪਣੀ ਉਧਰ ਹਲਕੇ ਦੇ ਵਿੱਚ ਗਈ ਵੀ ਸੀ, ਉੱਥੋਂ ਦੇ ਸਮੀਕਰਨ ਆਪਾਂ ਪਹਿਲਾਂ ਹੀ ਇਸ ਚੀਜ਼ ਨੂੰ ਲੈ ਕੇ ਪ੍ਰਾਈਮ ਟੂਡੇ ਨੇ ਕਲੈਰਿਟੀ ਦਿੱਤੀ ਸੀ ਕਿ ਉੱਥੇ ਤਿਕੋਣਾ ਮੁਕਾਬਲਾ ਹੈ। ਆਪਣੇ ਤਿਕੋਣੇ ਮੁਕਾਬਲੇ ਦੇ ਮੁਤਾਬਕ ਹੀ ਉੱਥੇ ਦੇ ਜਿਹੜੇ ਨਤੀਜੇ ਨੇ ਉਹ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚ ਸੱਤਾ ਧਿਰ ਤੇ ਅਕਾਲੀ ਦਲ ਤੇ ਮਨਦੀਪ ਵਾਰਿਸ ਪੰਜਾਬ ਜਥੇਬੰਦੀ ਦੇ ਜਿਹੜੇ ਸਾਂਝੇ ਉਮੀਦਵਾਰ ਸੀ ਆਪਣਾ ਮਨਦੀਪ ਸਿੰਘ, ਉਹ ਜਿਹੜੇ ਨੇ ਤਿੰਨਾਂ ਦੇ ਦਰਮਿਆਨ ਜਿਹੜਾ ਸੀਗਾ ਮੁਕਾਬਲਾ ਸੀ, ਉਹ ਉੱਥੇ ਸਿਚੁਏਸ਼ਨ ਰਹੀ।
ਬਿਲਕੁਲ। ਬਿਲਕੁਲ।
ਲੇਕਿਨ ਹੁਣ ਜੇਕਰ ਆਪਾਂ ਗੱਲਬਾਤ ਕਰੀਏ ਤਾਂ ਇਹਨਾਂ ਦੇ ਸੋਲਾਂ ਰਾਉਂਡ ਸੀਗੇ। ਸੋਲਾਂ ਰਾਉਂਡ ਦੇ ਵਿੱਚੋਂ ਪਹਿਲੇ ਦੋ ਤਿੰਨ ਰਾਉਂਡ ਤੇ ਅਕਾਲੀ ਦਲ ਨੇ ਇਸ ਤਰੀਕੇ ਦੇ ਨਾਲ ਓਪਨਿੰਗ ਕੀਤੀ ਕਿ ਇੰਜ ਜਾਪ ਰਿਹਾ ਸੀ ਕਿ ਅਕਾਲੀ ਦਲ ਦਾ ਇਸ ਵਾਰੀ ਉੱਥੇ ਨੰਬਰ ਲੱਗ ਸਕਦਾ, ਯਾਨੀ ਕਿ ਅਕਾਲੀ ਦਲ ਉੱਥੋਂ ਤੇ ਵਿਧਾਨ ਸਭਾ ਜਿੱਤ ਸਕਦੀ ਹੈ। ਲੇਕਿਨ ਜਿੱਦਾਂ ਹੀ ਤੀਜਾ ਰਾਉਂਡ ਆਉਂਦਾ ਤਾਂ ਉਸ ਤੋਂ ਬਾਅਦ ਦੋ ਸੌ ਕੁਛ ਵੋਟਾਂ ਦੇ ਨਾਲ ਹਰਮੀਤ ਸਿੰਘ ਨੇ ਜਿਹੜੇ ਉਹ ਅੱਗੇ ਵਧਦੇ ਨੇ, ਹੌਲੀ ਹੌਲੀ ਕਰਕੇ ਢਾਈ ਸੌ ਦਾ, ਫਿਰ ਪੰਜ ਸੌ ਦਾ, ਫਿਰ ਹਜ਼ਾਰ ਦਾ, ਇਸ ਤਰੀਕੇ ਦੇ ਨਾਲ ਉਹਨਾਂ ਨੇ ਕਈ ਹਜ਼ਾਰ ਦੀ ਲੀਡ ਦੇ ਨਾਲ ਜਿਹੜੀ ਹੈ ਉਹ ਜਿੱਤ ਦਰਜ ਕੀਤੀ ਹੈ ਉੱਥੋਂ ਦੀ। ਖਾਸ ਤੌਰ ਤੇ ਇਹਦੇ ਆંકੜੇ ਨੇ ਉਹ ਵਿਸ਼ਲੇਸ਼ਣ ਜੇ ਆਪਾਂ ਉਹਦਾ ਕਰ ਲਈਏ ਤਾਂ ਬਿਆਲੀ ਹਜ਼ਾਰ ਦੇ ਕਰੀਬ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਵੋਟ ਪਈ ਹੈ, ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਤੀਹ ਹਜ਼ਾਰ ਕੁਛ ਵੋਟ ਪਈ ਹੈ, ਮਨਦੀਪ ਹੋਰਾਂ ਨੂੰ ਪਈ ਹੈ ਵੋਟ ਉੱਨੀ ਹਜ਼ਾਰ ਸਮਥਿੰਗ ਵੋਟ ਉਹਨਾਂ ਨੂੰ ਪਈ ਹੈ। ਤੇ ਜੇਕਰ ਕਾਂਗਰਸ ਦੀ ਆਪਾਂ ਗੱਲਬਾਤ ਕਰ ਲਈਏ ਤਾਂ ਪੰਦਰਾਂ ਹਜ਼ਾਰ ਦੇ ਕਰੀਬ ਕੁਛ ਦੇ ਕਰੀਬ ਉਹਨਾਂ ਨੂੰ ਵੋਟ ਪਈ ਹੈ। ਬੀਜੇਪੀ ਦੀ ਜਿਹੜੀ ਇਹ ਸਥਿਤੀ ਆ ਉਹ ਤਾਂ ਮੇਰੇ ਹਿਸਾਬ ਦੇ ਨਾਲ ਜਮੀ ਡਾਊਨ ਹੀ ਚਲੀ ਗਈ, ਸਾਰਿਆਂ ਨੂੰ ਪਿੱਛੇ ਅਸਲ ਦੇ ਵਿੱਚ ਪੰਜ ਛੇ ਹਜ਼ਾਰ ਤੇ ਜਿਹੜੀ ਆ ਉਹ ਸਿਮਟ ਕੇ ਰਹਿ ਗਈ ਭਾਰਤੀ ਜਨਤਾ ਪਾਰਟੀ।
ਸਾਰਿਆਂ ਨੂੰ ਪਿੱਛੇ
ਲੇਕਿਨ ਇਹ ਜਿਹੜੇ ਸਮੀਕਰਨ ਹੁਣ ਆਪਾਂ ਦੇਖ ਰਹੇ ਹਾਂ, ਇਹ ਸਮੀਕਰਨਾਂ ਤੋਂ ਬਾਅਦ ਪਾਰਟੀਆਂ ਨੇ ਹੁਣ ਇਹਦੇ ਉੱਪਰੋਂ ਹੀ ਆਪਣਾ ਮੁੱਢ ਬੰਨਣਾ ਹੈ ਵੀਹ ਸੌ ਸਤਾਈ ਦੇ ਲਈ।
ਅੱਗੇ ਸੋਚਣਾ ਕੀ ਕਰਨਾ ਉਹਨਾਂ ਨੇ।
ਹਾਂ, ਅੱਗੇ ਉਹਨਾਂ ਨੇ ਸੋਚਣਾ ਹੈ ਕਿ ਸਾਡਾ ਇਹ ਸਟੈਂਡ ਹੈ, ਕਿਉਂਕਿ ਇੰਨੀ ਹਨੇਰੀ ਚੱਲਣ ਦੇ ਬਾਵਜੂਦ ਵੀ ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਾ ਇੰਨੀ ਲੀਡ ਤੇ ਜਿਹੜਾ ਜਿੱਤਣਾ, ਦੂਸਰੇ ਪਾਸੇ ਆਪਾਂ ਕਹਿ ਲਈਏ ਕਿ ਠੀਕ ਹੈ ਸਰਕਾਰੀ ਜਿਹੜੇ ਨੇ ਤੰਤਰ ਲੱਗੇ ਹੋਏ ਸੀ, ਸਰਕਾਰ ਜਿੱਤਦੀ ਹੁੰਦੀ ਹੈ, ਬਾਈ ਇਲੈਕਸ਼ਨ ਜਿਮਨੀ ਚੋਣਾਂ ਸਰਕਾਰ ਜਿੱਤਦੀ ਹੁੰਦੀ ਹੈ। ਲੇਕਿਨ ਇਹਦਾ ਇੱਕ ਹੋਰ ਬੜਾ ਅਹਿਮ ਇਫੈਕਟ ਹੈ ਕਿ ਦੂਸਰੇ ਨੰਬਰ ਤੇ ਕਿਹੜੀ ਪਾਰਟੀ ਆਉਂਦੀ ਸੀ। ਇਹ ਇਹ ਬੜਾ ਅਹਿਮ ਵਿਸ਼ਾ ਸੀ, ਆਪਾਂ ਵੀ ਚਰਚਾ ਕੀਤੀ ਹੈ ਇਸ ਤੇ ਕਾਫੀ ਵਾਰੀ ਕਿ ਜਿਹੜੀ ਦੂਸਰੇ ਨੰਬਰ ਤੇ ਪਾਰਟੀ ਆਊਗੀ ਉਹਦਾ ਆਧਾਰ ਵੀਹ ਸੌ ਸਤਾਈ ਦੇ ਵਿੱਚ ਬਹੁਤ ਵਧੀਆ ਪੱਧਰ ਤੇ ਦੇਖਿਆ ਜਾਊਗਾ।
ਪਰ ਗੁਰਪ੍ਰੀਤ ਜੀ, ਮੈਂ ਉੱਥੇ ਤੁਹਾਨੂੰ ਇੱਕ ਗੱਲ ਜਿਹੜੀ ਤੁਹਾਡਾ ਧਿਆਨ ਇਸ ਵੱਲ ਦਿਵਾਉਣਾ ਚਾਹੁੰਦਾ ਵੀ ਵੀਹ ਸੌ ਸਤਾਈ ਤਾਂ ਦੇਖਿਆ ਜਾਊ, ਪਰ ਅੱਜ ਦੀ ਸਥਿਤੀ ਤੇ ਦੇਖਦੇ ਆ ਜਿਵੇਂ ਅਕਾਲੀ ਦਲ ਵੱਖ ਹੋਏ, ਅਕਾਲੀ ਦਲ ਜੇ ਸਾਰੇ ਅੱਡ ਅੱਡ ਖੜਦੇ ਨੇ ਨਾ, ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਦਾਂ ਦੇ ਜਿਹੜੇ ਹਾਲਾਤ ਪੈਦਾ ਹੋਣ ਦੀ ਸੰਭਾਵਨਾ ਜ਼ਿਆਦਾ ਬਣ ਜਾਂਦੀ ਹੈ।
ਹੂੰ ਦੇਖੋ, ਇਹ ਗੱਲ ਤੁਹਾਡੀ ਬਿਲਕੁਲ ਵਿਚਾਰਨਯੋਗ ਹੈ, ਕਿਉਂਕਿ ਖਾਸ ਤੌਰ ਤੇ ਜੇਕਰ ਆਪਾਂ ਦੇਖ ਲਈਏ ਕਿ ਜਿਵੇਂ ਇਸ ਨੂੰ ਲੈ ਕੇ ਮਨਦੀਪ ਸਿੰਘ ਹੋਰਾਂ ਦੀ ਵੀ ਇੱਕ ਸਟੇਟਮੈਂਟ ਸਾਹਮਣੇ ਆਈ ਹੈ, ਉਹ ਕਹਿੰਦੇ ਵੀ ਜੇ ਮੈਂ ਚੋਣ ਨਾ ਲੜਦਾ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਨੇ ਵੱਡੀ ਲੀਡ ਦੇ ਨਾਲ ਉੱਥੋਂ ਜਿੱਤ ਦਰਜ ਕਰਨੀ ਸੀ।
ਹੂੰ ਜਿੱਤਣਾ ਸੀ। ਹੂੰ
ਲੇਕਿਨ ਇਸ ਦਾ ਇਹ ਮਤਲਬ ਨਹੀਂ, ਉਹਨਾਂ ਨੇ ਅੱਜ ਹੀ ਸਟੇਟਮੈਂਟ ਇਹ ਕਿਉਂ ਦਿੱਤੀ ਹੈ, ਉਹਨਾਂ ਨੂੰ ਸ਼ਾਇਦ ਪਹਿਲਾਂ ਇਸ ਚੀਜ਼ ਦਾ ਪਤਾ ਸੀ, ਨਹੀਂ ਪਤਾ ਸੀ ਤਾਂ ਹੁਣ ਉਹੀ ਸ਼ਾਇਦ ਦੱਸ ਸਕਦੇ ਨੇ।
ਹੂੰ
ਲੇਕਿਨ ਇਹ ਸਿੱਧੇ ਤੌਰ ਤੇ ਇਸ਼ਾਰਾ ਇਹ ਨਹੀਂ ਹੈ ਕਿ ਉਹਨਾਂ ਨੇ ਇਹ ਗੱਲਬਾਤ ਕੀਤੀ ਹੈ ਕਿ ਜੇ ਮੈਂ ਨਾ ਖੜਦਾ ਤਾਂ ਅਕਾਲੀ ਦਲ ਜਿੱਤ ਜਾਂਦੀ, ਬਲਕਿ ਉਹਨਾਂ ਦਾ ਇਸ਼ਾਰਾ ਇਸ ਗੱਲ ਵੱਲ ਹੈ ਕਿ ਸੁਖਬੀਰ ਸਿੰਘ ਬਾਦਲ ਇਸ ਚੀਜ਼ ਨੂੰ ਸਮਝ ਲੈਣ, ਜੇਕਰ ਅਸੀਂ ਖੜਦੇ ਹਾਂ ਤਾਂ ਢਾਹ ਸੁਖਬੀਰ ਸਿੰਘ ਬਾਦਲ ਨੂੰ ਲੱਗਦੀ ਆ, ਸੁਖਬੀਰ ਸਿੰਘ ਬਾਦਲ ਨੂੰ ਅਸੀਂ ਇਕੱਲਿਆਂ ਨੂੰ ਨਹੀਂ ਅੱਗੇ ਵਧਣ ਦੇਣਾ ਹੈ ਜਦ ਤੱਕ ਸਾਡੇ ਜਿਹੜੇ ਪੰਥਕ ਇਸ਼ੂ ਨੇ ਪ੍ਰੋਪਰ ਤਰੀਕੇ ਨਾਲ ਸੌਰਟ ਆਊਟ ਨਹੀਂ ਹੁੰਦੇ, ਪੰਥਕ ਏਕਾ ਨਹੀਂ ਹੁੰਦਾ।
ਹੂੰ ਪੰਥ, ਹਾਂ, ਲੱਗਦੀ ਹੈ ਜੀ। ਪੰਥਕ ਏਕਾ ਨਹੀਂ ਹੁੰਦਾ ਜਦੋਂ ਤੱਕ
ਤਾਂ ਇਹ ਸਿੱਧੇ ਤੌਰ ਤੇ ਇੱਕ ਕਹਿ ਲਈਏ ਕਿ ਤਾੜਨਾ ਦੇ ਰੂਪ ਦੇ ਵਿੱਚ ਵੀ ਤੁਸੀਂ ਇਸ ਚੀਜ਼ ਨੂੰ, ਮੈਸੇਜ ਨੂੰ ਜਿਹੜਾ ਤੁਸੀਂ ਦੇਖ ਸਕਦੇ ਹੋ ਮਨਦੀਪ ਸਿੰਘ ਹੋਰਾਂ ਦੇ, ਜਿਹੜਾ ਉਹਨਾਂ ਨੇ ਕਿਹਾ ਕਿ ਜੇਕਰ ਮੈਂ ਨਾ ਖੜਦਾ ਤਾਂ ਅਕਾਲੀ ਦਲ ਜਿੱਤਦੀ।
ਦੇਖ ਸਕਦੇ ਹੋ। ਹੂੰ ਜੀ ਹੂੰ ਜਿੱਤਦੀ
ਮੈਂ ਇਹਨੂੰ ਇਸ ਜਿਹੜੇ ਨੇ ਪਰਪੱਖ ਨਾਲ ਮੈਂ ਇਹਨੂੰ ਇਸ ਉਹਨਾਂ ਦੀ ਸਟੇਟਮੈਂਟ ਨੂੰ ਮੈਂ ਦੇਖਦਾ, ਹਾਲਾਂਕਿ ਗੱਲ ਵੀ ਕਿਤੇ ਨਾ ਕਿਤੇ ਇਹ ਸਹੀ ਹੈ, ਕਿਉਂਕਿ ਜੇ ਮਨਦੀਪ ਸਿੰਘ ਤੁਸੀਂ ਵੀ ਜ਼ਿਕਰ ਕੀਤਾ ਸੀ ਜਦੋਂ ਆਪਾਂ ਗਏ ਤਰਨਤਾਰਨ ਕਿ ਬੀਤੇ ਕੱਲ ਵੀ ਮੇਰੇ ਹਿਸਾਬ ਨਾਲ ਆਪਣੀ ਗੱਲਬਾਤ ਹੋ ਰਹੀ ਸੀ, ਤੁਸੀਂ ਵੀ ਗੱਲ ਕਹਿ ਰਹੇ ਸੀ ਕਿ ਪੰਥਕ ਵੋਟ ਹੈ ਜਿਹੜੀ ਉਹ ਵੰਡੀ ਜਾਣੀ ਹੈ, ਲੇਕਿਨ ਪੰਥਕ ਵੋਟ ਦਾ ਹੁਣ ਜਿਹੜਾ ਮੈਟਰ ਹੈ ਉਹ ਸਾਰੀਆਂ ਪਾਰਟੀਆਂ ਕਹਿ ਰਹੀਆਂ ਨੇ।
ਜੀ ਜੀ ਸਹੀ ਹੈ। ਹੂੰ ਜੀ, ਹੋਈ ਸੀ।
ਬੀਜੇਪੀ ਕਹਿੰਦੀ ਅਸੀਂ ਪੰਥਕ ਹੈ, ਕਾਂਗਰਸ ਕਹਿੰਦੇ ਕਿ ਅਸੀਂ ਪੰਥਕ ਹੈ, ਅਕਾਲੀ ਦਲ ਤੇ ਵਾਰਿਸ ਪੰਜਾਬ ਦੇ ਤਾਂ ਪਹਿਲਾਂ ਤੋਂ ਹੀ ਕਹਿ ਰਹੇ ਨੇ ਕਿ ਅਸੀਂ ਪੰਥਕ ਹੈ, ਆਮ ਆਦਮੀ ਪਾਰਟੀ ਵੀ ਕਹਿੰਦੀ ਪੰਥਕ।
ਗੁਰਪ੍ਰੀਤ ਜੀ, ਪੰਥਕ ਦਾ ਮਤਲਬ ਉਹ ਜਿਹੜੀਆਂ ਪਾਰਟੀਆਂ ਕੁਝ ਤਾਂ ਸਿਰਫ ਉਸ ਵਾਸਤੇ ਗਿਣ ਰਹੀਆਂ ਨੇ ਵੀ ਅਸੀਂ ਉਹ ਤੋਂ ਲੋਕਾਂ ਦੀ ਵੋਟਾਂ ਜਿਹੜੇ ਪੰਥਕ ਬਟੋਰ ਲਈਏ, ਜਦ ਕਿ ਬੀਜੇਪੀ ਪੰਥਕ ਕਦੇ ਹੋ ਹੀ ਨਹੀਂ ਸਕਦੀ ਹੈਗੀ, ਕਿਉਂਕਿ ਉਹ ਪੰਥ ਵਿਰੋਧੀ ਜਿਹੜੀ ਹੈ ਹੁਣ ਤੱਕ ਰਹੀ ਆ।
ਹੂੰ
ਕੱਲ ਵੀ ਭਾਵੇਂ ਪੰਜਾਬ ਯੂਨੀਵਰਸਿਟੀ ਦੀ ਗੱਲਾਂ ਹੋਈਆਂ ਨੇ, ਸਾਰੀਆਂ ਪੰਜਾਬ ਵਿਰੋਧੀ ਜਿਹੜੀ ਉਹ ਤੇ ਛਾਪ ਲੱਗੀ ਆ।
ਹੂੰ
ਤੇ ਜਿਹੜੀ ਕਾਂਗਰਸ ਦੇ ਉੱਤੇ ਵੀ ਪੰਥਕ ਹੋਣ ਦਾ ਕੋਈ ਦਾਅਵਾ ਨਹੀਂ ਕਰ ਸਕਦੇ, ਕਿਉਂਕਿ ਕਾਂਗਰਸ ਨੂੰ ਹੁਣ ਤੱਕ ਜਿਹੜਾ ਸਿੱਖ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀਗਾ, ਉਦੋਂ ਤੋਂ ਹੀ ਲੈ ਕੇ ਜਿਹੜੀ ਕਾਂਗਰਸ ਵੀ ਆ ਪੰਥ ਵਿਰੋਧੀ ਜਿਹੜੀ ਸਾਬਤ ਹੁੰਦੀ ਆਈ ਆ।
ਹੂੰ ਦੇਖੋ, ਮੈਂ ਤੁਹਾਡੀ ਗੱਲ ਨਾਲ ਜਿਹੜਾ ਇਹ ਤੁਸੀਂ, ਹਾਲਾਂਕਿ ਤੁਹਾਡਾ ਵਿਚਾਰ ਹੈ ਇਹ ਪੰਥਕ ਤੌਰ ਤੇ ਭਾਵੇਂ ਕਿ ਪਾਰਟੀਆਂ ਦੀ ਜਿਹੜੀ ਸ਼ਾਖ ਉਸ ਹਿਸਾਬ ਨਾਲ ਨਹੀਂ ਰਹੀ ਹੋਏਗੀ ਜਾਂ ਨਹੀਂ ਰਹਿ ਸਕਦੀ, ਲੇਕਿਨ ਜਿਹੜੇ ਕੈਂਡੀਡੇਟ ਨੇ ਉਹ ਕਹਿ ਰਹੇ ਨੇ ਕਿ ਯਾਰ ਅਸੀਂ ਸਿੱਖ ਹਾਂ, ਅਸੀਂ ਵੀ ਪੰਥਕ ਹਾਂ, ਅਸੀਂ ਵੀ ਅਸਲ ਦੇ ਵਿੱਚ ਠੀਕ ਹੈ ਸਾਡੀ ਪਾਰਟੀ ਨੂੰ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ, ਕਾਂਗਰਸ ਨੂੰ ਕਰ ਰਹੇ, ਕੋਈ ਬੀਜੇਪੀ ਨੂੰ ਕਰ ਰਿਹਾ, ਕੋਈ ਅਕਾਲੀ ਦਲ ਨੂੰ ਕਰ ਰਿਹਾ।
ਹੂੰ
ਇੱਥੇ ਮਸਲਾ ਇਹ ਬਣਿਆ ਹੋਇਆ ਹੈ ਕਿ ਪੰਥ ਦੀ ਗੱਲ ਕਿਹੜਾ ਕਰ ਰਿਹਾ ਹੈ। ਮਸਲਾ ਜਿਵੇਂ ਹੁਣ ਤੁਸੀਂ ਜ਼ਿਕਰ ਕੀਤਾ ਕਿ ਭਾਵੇਂ ਤੁਸੀਂ ਪੁਰਾਣੇ ਜਿਹੜੇ ਆਂਕੜੇ ਜਾਂ ਫਿਰ ਪੁਰਾਣੀਆਂ ਜਿਹੜੀਆਂ ਇਤਿਹਾਸ ਦੇ ਬਾਰੇ ਤੁਸੀਂ ਦੱਸਿਆ, ਪੰਥ ਦੀ ਗੱਲ ਕੌਣ ਕਰ ਰਿਹਾ।
ਹੂੰ
ਹੁਣ ਸਾਰੀਆਂ ਜਿਹੜੀਆਂ ਜਿਹੜੀਆਂ ਜਥੇਬੰਦੀ ਜਿਹਨਾਂ ਸਾਂਝਾ ਉਮੀਦਵਾਰ ਮਨਦੀਪ ਸਿੰਘ ਸੀ, ਭਾਵੇਂ ਗਿਆਨੀ ਹਰਪ੍ਰੀਤ ਹੋਰਾਂ ਦੀ ਗੱਲਬਾਤ ਕਰ ਲਈਏ, ਭਾਵੇਂ ਆਪਾਂ ਵਾਰਿਸ ਪੰਜਾਬ ਦੇ ਦੀ ਗੱਲਬਾਤ ਕਰ ਲਈਏ, ਤੇ ਹੋਰ ਵੀ ਪੰਥਕ ਜਿਹੜੀਆਂ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ ਮਾਨ ਦੀ ਗੱਲਬਾਤ ਕਰ ਲਈ ਹਨਾ ਆਪਾਂ, ਉਹਨਾਂ ਨੇ ਸਮਰਥਨ ਦਿੱਤਾ ਮਨਦੀਪ ਉਹਨਾਂ ਨੂੰ।
ਹੂੰ ਹੂੰ
ਮਨਦੀਪ ਉਹਨਾਂ ਨੂੰ ਸਮਰਥਨ ਦੇ ਦੇਣ ਦੇ ਬਾਵਜੂਦ ਵੀ ਮਨਦੀਪ ਉਹ ਪੰਥਕ ਹਲਕਾ ਕਹਾਇਆ ਜਾਂਦਾ। ਉਹ ਇਹ ਹੁਣ ਤੱਕ ਦੀ ਉੱਥੇ ਦੀ ਹਿਸਟਰੀ ਰਹੀ ਹੈ ਕਿ ਉੱਥੇ ਇਸ ਤਰੀਕੇ ਦੇ ਨਾਲ ਜਿਹੜੀ ਹੈ ਹਨੇਰੀ ਚੱਲੀ ਸੀ ਜਦੋਂ ਅੰਮ੍ਰਿਤਪਾਲ ਵੀਹ ਚੌਵੀ ਦੇ ਵਿੱਚ ਉੱਥੋਂ ਦੀ ਐਮਪੀ ਬਣੇ ਸੀ, ਯਾਨੀ ਕਿ ਉੱਥੋਂ ਵੀ ਉਹਨਾਂ ਨੇ ਤਕਰੀਬਨ ਚਾਲੀ ਤੋਂ ਬਿਆਲੀ ਹਜ਼ਾਰ ਦੇ ਨਾਲ ਉਹਨਾਂ ਨੇ ਜਿੱਤ ਦਰਜ ਕੀਤੀ ਸੀ ਅੰਮ੍ਰਿਤਪਾਲ ਹੋਰਾਂ ਨੇ।
ਲੀਡ ਜੀ, ਬਿਲਕੁਲ।
ਲੇਕਿਨ ਇਸ ਵਾਰ ਦੀ ਜਿਹੜੀ ਸਥਿਤੀ ਆ ਉਹ ਬਿਲਕੁਲ ਉਹਦੇ ਉਲਟ ਹੈ। ਇਸ ਵਾਰੀ ਸਾਰੀਆਂ ਪਾਰਟੀਆਂ ਸੀ ਪੰਥਕ ਤੌਰ ਤੇ ਜਿਹੜੀਆਂ ਜਿਨ੍ਹਾਂ ਨੇ ਸਾਂਝਾ ਉਮੀਦਵਾਰ ਚੁਣਿਆ ਮਨਦੀਪ ਨੂੰ, ਫਿਰ ਵੀ ਉਹ ਉੱਨੀ ਹਜ਼ਾਰ ਵੋਟ ਤੇ ਸਿਮਟ ਕੇ ਰਹਿ ਗਏ।
ਪਰ ਗੁਰਪ੍ਰੀਤ ਜੀ, ਜਦੋਂ ਆਪਣੀ ਟੀਮ ਚੋਣ ਦੇ ਦਰਮਿਆਨ ਉੱਥੇ ਜਿਹੜਾ ਦੌਰਾ ਕਰ ਰਹੀ ਸੀਗੀ, ਜਾਂਚ ਕਰ ਰਹੀ ਸੀ, ਉੱਥੋਂ ਵੱਡੇ ਤੱਥ ਸਾਹਮਣੇ ਆਏ ਸੀਗੇ ਵੀ ਭਾਵੇਂ ਜਿਹੜੀਆਂ ਦੂਜੇ ਧਿਰ ਨੇ ਨਾ ਉਹ ਨਾਲ ਹੋਣ ਦਾ ਤੇ ਸਮਰਥਨ ਦੇਣ ਦੇ ਗੱਲਾਂ ਕਰ ਰਹੇ ਸੀਗੇ, ਪਰ ਉਹਨਾਂ ਦੇ ਜਿਹੜੇ ਅਸਲੀ ਅੰਦਰੋਂ ਜਿਹੜੀ ਜਿਹੜੀ ਉਹ ਭਾਵਨਾ ਜੀ ਕਹਿੰਦੇ ਪ੍ਰੋਪਰਲੀ ਜਿਹੜੇ ਨਾਲ ਚੱਲਣ ਦੀ ਜਿਹੜੀ ਸੀ ਸਾਹਮਣੇ ਨਹੀਂ ਆਈ।
ਹੂੰ
ਇਹ ਕਈ ਬੰਦਿਆਂ ਦੀ ਆਪਾਂ ਜਿਹੜੀਆਂ ਤੋਂ ਆਪਾਂ ਇਹ ਗੱਲਾਂ ਉੱਥੇ ਦੇਖਣ ਨੂੰ ਸਾਹਮਣੇ ਆਈਆਂ ਸੀਗੀਆਂ।
ਨਹੀਂ ਬਿਲਕੁਲ, ਦੇਖੋ ਖਾਸ ਤੌਰ ਤੇ ਜੇਕਰ ਆਪਾਂ ਉੱਥੇ ਦੇ ਗਰਾਊਂਡ ਲੈਵਲ ਦੀ ਰਿਐਲਿਟੀ ਦੀ ਗੱਲਬਾਤ ਕਰ ਲਈਏ ਤਾਂ ਉਹਦੇ ਸਮੀਕਰਨ ਸ਼ਾਇਦ ਕਾਫੀ ਹੱਦ ਤੱਕ ਪਹਿਲਾਂ ਹੀ ਜਿਹੜੇ ਸਿਆਸੀ ਮਾਹਰ ਨੇ ਉਹਨਾਂ ਨੇ ਆਪੋ ਆਪਣੇ ਤਰੀਕੇ ਨਾਲ ਕੱਢੇ। ਲੇਕਿਨ ਹੁਣ ਅੱਜ ਦੇ ਜਿਹੜੇ ਨਤੀਜੇ ਆਏ ਨੇ, ਇਹਨਾਂ ਨਤੀਜਿਆਂ ਤੋਂ ਇੱਕ ਚੀਜ਼ ਹੋਰ ਸਪਸ਼ਟ ਹੋ ਗਈ ਹੈ ਕਿ ਅਕਾਲੀ ਦਲ ਨੂੰ ਕੋਈ ਲਾਈਟਲੀ ਨਾ ਲਵੇ, ਸੁਖਬੀਰ ਸਿੰਘ ਬਾਦਲ ਨੂੰ ਕੋਈ ਲਾਈਟਲੀ ਨਾ ਲਵੇ।
ਹੂੰ
ਅੱਜ ਵੀ ਵੋਟ ਤੱਕੜੀ ਦੀ ਉਸ ਹਿਸਾਬ ਦੇ ਨਾਲ ਪੱਕੀ ਹੈ, ਯਾਨੀ ਕਿ ਪੰਥਕ ਤੌਰ ਤੇ ਤੁਸੀਂ ਵਿਚਰੋ, ਉਹ ਇੱਕ ਅੱਧੀ ਵਾਰੀ ਜਿਹੜਾ ਹੈ, ਜਿਵੇਂ ਹੁਣ ਆਪਾਂ ਕਹਿ ਲੈਂਦੇ ਹਾਂ ਕਿ ਆਮ ਆਦਮੀ ਪਾਰਟੀ ਤਾਂ ਵੀਹ ਸੌ ਬਾਈ ਦੇ ਵਿੱਚ ਹੀ ਚੱਲ ਗਿਆ ਆ, ਇਸ ਤਰੀਕੇ ਦੀ ਵੇਵ ਉਦੋਂ ਹੀ ਚੱਲ ਗਈ।
ਪੱਕੀ ਹੈ। ਹੂੰ ਜੀ ਹੂੰ
ਜੇ ਤੁਸੀਂ ਅੱਜ ਦੀ ਸਥਿਤੀ ਦੇ ਨਾਲ ਚੱਲੋ ਤਾਂ ਅੱਜ ਦੀ ਸਥਿਤੀ ਦੇ ਨਾਲ ਪੂਰੇ ਪੰਜਾਬ 'ਚ ਤੁਸੀਂ ਨਿਊਟਰਲ ਜਿਹੜੀ ਹੈ ਨਵੀਂ ਇਲੈਕਸ਼ਨ ਕਰਵਾ ਲਓ, ਵਿਧਾਨ ਸਭਾ ਜੇਕਰ ਅੱਜ ਹੁੰਦੀ ਹੈ ਪੂਰੇ ਪੰਜਾਬ ਦੀ, ਤਾਂ ਉਹਦੇ ਸਮੀਕਰਨ ਉਲਟੇ ਹੋਣਗੇ। ਇਹੀ ਚੀਜ਼ ਸੀ ਵੀਹ ਸੌ ਚੌਵੀ ਦੇ ਵਿੱਚ ਇੱਕ ਅੰਮ੍ਰਿਤਪਾਲ ਦੀ ਵੇਵ ਬਣੀ ਸੀ, ਲੇਕਿਨ ਉਸ ਟਾਈਮ ਅਕਾਲੀ ਦਲ ਦੀ ਵੇਵ ਨਹੀਂ ਸੀ। ਅੱਜ ਅਕਾਲੀ ਦਲ ਦਾ ਦੂਸਰੇ ਨੰਬਰ ਤੇ ਆਉਣਾ, it means ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਟੱਕਰ ਦਊ ਇਹ ਜਿਹੜੀ ਵੀ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਆਉਂਦੀ ਹੈ ਜਾਂ ਫਿਰ ਸੱਤਾ ਧਿਰ ਦੀ ਆਪਾਂ ਗੱਲਬਾਤ ਕਰ ਲਈਏ। ਮਸਲਾ ਇੱਥੇ ਖੜ ਗਿਆ ਕਿ ਸੁਖਬੀਰ ਸਿੰਘ ਬਾਦਲ ਦਾ ਹੜ੍ਹ ਪੀੜਤਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਜਾ ਕੇ ਵਿਚਰਨਾ ਔਰ ਉਹਨਾਂ ਦੀ ਮਦਦ ਕਰਨਾ ਔਰ ਲੋਕਾਂ ਦੇ ਵਿੱਚ ਜਾ ਕੇ ਪ੍ਰੋਪਰ ਤਰੀਕੇ ਨਾਲ ਗਰਾਊਂਡ ਤੇ ਜਾ ਕੇ ਉਹਨਾਂ ਨੇ ਕੰਮ ਕਰਨਾ, ਇਸ ਚੀਜ਼ ਦੀ ਗੱਲ ਦੀ ਗਵਾਹੀ ਭਰਦਾ ਹੈ ਕਿ ਤੁਸੀਂ ਅਕਾਲੀ ਦਲ ਨੂੰ ਲਾਈਟਲੀ ਨਹੀਂ ਲੈ ਸਕਦੇ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਇੱਕ ਚੀਜ਼ ਹੋਰ ਸਿੱਧ ਹੋ ਗਈ ਹੈ, ਅਕਾਲੀ ਦਲ ਹੁਣ ਰਿਵਾਈਵ ਵਾਲੇ ਪਾਸੇ ਨੂੰ ਤੁਰ ਚੁੱਕਿਆ ਹੈ। ਇਹ ਅੱਜ ਤੋਂ ਮੁੱਢ ਬੰਨਿਆ ਜਾ ਚੁੱਕਿਆ ਕਿ ਅਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਪਲੱਸ ਹੁੰਦਾ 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 ਹੋਰ ਜਾਊਗਾ।
ਪਰ ਗੁਰਪ੍ਰੀਤ ਜੀ, ਉੱਥੇ ਵੱਡੀ ਗੱਲ ਦੇਖਣ ਨੂੰ ਇਹ ਵੀ ਮਿਲੀ ਹੈ ਵੀ ਅੱਜ ਦੀ ਜਿਹੜੀ ਸਿਆਸਤ ਆ ਉਹ ਸਿਰਫ ਮੁੱਦਿਆਂ ਨੂੰ ਲੈ ਕੇ ਤੇ ਫੰਡਾਂ ਨੂੰ ਲੈ ਕੇ ਜਾਂ ਅੱਗੇ ਆਉਣ ਸਹਾਇਤਾ ਨੂੰ ਲੈ ਕੇ ਜਿਹੜੀ ਹੋ ਰਹੀ ਹੋ ਰਹੀ ਆ, ਲੋਕ ਵੀ ਉਹ ਚੀਜ਼ ਨੂੰ ਮਾਣ ਰਹੇ ਨੇ।
ਹੂੰ
ਅੱਜ ਜਿਹੜੀ ਧਾਰਮਿਕ ਭਾਵਨਾਵਾਂ ਦੀ ਜਿਹੜੀ ਸਿਆਸਤ ਆ ਉਹ ਬਿਲਕੁਲ ਪਿੱਛੇ ਰਹਿ ਚੁੱਕੀ ਆ। ਇਸ ਕਰਕੇ ਜਿਹੜਾ ਲੋਕਾਂ ਦੀਆਂ ਭਾਵਨਾ ਇਹੀ ਨੇ ਵੀ ਸਾਨੂੰ ਕਿਸੇ ਲੋੜ ਹੋਵੇ ਸਾਨੂੰ ਤਾਂ ਬਦਲ ਚਾਹੀਦਾ, ਜਿਵੇਂ ਪਹਿਲਾਂ ਬਦਲ ਆਇਆ ਸੀਗਾ, ਉਸੇ ਭਾਵਨਾ ਨੂੰ ਲੈ ਕੇ ਇਸ ਵਾਰ ਵੱਡੀ ਗਿਣਤੀ ਵਿੱਚ ਜਿਹੜੇ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਬੀਬੀ ਸੁਖਵਿੰਦਰ ਕੌਰ ਜੀ ਜਿਹੜੀ ਉਹਨਾਂ ਨੇ ਦਰਜ ਕੀਤੀ, ਦਰਜਤਾ ਕੀਤੀ ਉਹਨਾਂ ਨੇ ਦੋ ਨੰਬਰ ਉੱਤੇ।
ਹੂੰ ਹੂੰ ਦੇਖੋ ਬਹੁਤ ਵੱਡੀ ਗੱਲ ਹੈ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਇਸ ਤਰੀਕੇ ਦੇ ਨਾਲ ਉੱਪਰ ਆਉਣਾ। ਔਰ ਅਗਲੀ ਗੱਲ ਇਹ ਹੈ ਕਿ ਕਾਂਗਰਸ ਦੀ ਉੱਥੋਂ ਸਥਿਤੀ ਕਾਫੀ ਪਤਲੀ ਹੈ, ਮਨਦੀਪ ਹੋਰੀ ਵੋਟਾਂ ਕਾਫੀ ਲੈ ਗਏ ਨੇ, ਲੇਕਿਨ ਜੇਕਰ ਜਿਵੇਂ ਆਪਾਂ ਪਹਿਲਾਂ ਚਰਚਾ ਕੀਤੀ, ਜੇਕਰ ਮਨਦੀਪ ਹੋਰੀ ਜਾਂ ਫਿਰ ਅਕਾਲੀ ਦਲ ਇਕੱਠਿਆਂ ਜਾਂ ਫਿਰ ਉਹ ਨਾ ਖੜਦੇ, ਇਹੀ ਸ਼੍ਰੋਮਣੀ ਅਕਾਲੀ ਦਲ ਖੜਦੀ ਤਾਂ ਵੱਡੀ ਲੀਡ ਤੇ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਦਰਜ ਕਰਨੀ ਸੀ। ਇਸ ਦੇ ਨਾਲ ਹੀ ਹੋਰ ਵੀ ਆંકੜੇ ਹੋ ਸਕਦੇ ਨੇ, ਕਾਂਗਰਸ ਵੀ ਪਲੱਸ 'ਚ ਜਾਂਦੀ, ਕਾਂਗਰਸ ਵੀ ਪਲੱਸ 'ਚ ਜਾਂਦੀ ਜੇ ਕਿਤੇ ਮਨਦੀਪ ਹੋਰੀ ਨਾ ਖੜਦੇ।
ਗੁਰਪ੍ਰੀਤ ਜੀ, ਤੁਸੀਂ ਮਨਪ੍ਰੀਤ ਆਪਣੇ ਮਨਦੀਪ ਦੀ ਗੱਲ ਕੀਤੀ ਹੈ, ਮਨਦੀਪ ਸਿੰਘ ਦੇ ਜਿਹੜੇ ਉਹ ਤੁਹਾਨੂੰ ਪਤਾ ਹੀ ਹੈ ਪਿਛ- ਜਿਹੜੀ ਪਿਛਲੀ ਹਿਸਟਰੀ ਸੀਗੀ ਉਹਨਾਂ ਦੇ ਭਰਾ ਦੀ, ਜਿਹੜੀ ਉਹਨਾਂ ਨੇ ਇੱਕ ਬੁੱਚੜ ਅਫਸਰ ਨਾਲ ਜਿਹੜੀ ਅ, ਹੋਈ ਸੀਗੀ, ਉਸ ਤੋਂ ਬਾਅਦ ਹੀ ਸਾਰਾ ਮਾਮਲਾ ਜਿਹੜਾ ਇਹ ਮਨਦੀਪ ਮਨਦੀਪ ਜਿਹੜੇ ਸਾਹਮਣੇ ਆਏ ਸੀਗੇ, ਕਿਉਂਕਿ ਉਹ ਜਿਹੜੇ ਸੰਦੀਪ ਸੀ ਉਹਦੇ ਭਰਾ, ਉਹ ਤਾਂ ਖੁਦ ਜੇਲ੍ਹ ਦੇ ਵਿੱਚ ਬੰਦ ਨੇ। ਇਸ ਵਾਰ ਲੱਗ ਰਿਹਾ ਸੀ ਉਹਨਾਂ ਨੂੰ ਪੰਥਕ ਹਲਕਿਆਂ ਵਿੱਚ ਵੀ ਸ਼ਾਇਦ ਉਹਨਾਂ ਨੂੰ ਜਿਹੜੀ ਇਹ ਚੀਜ਼ ਦੀ ਬੈਨੀਫਿਟ ਮਿਲ ਜਾਊਗਾ, ਹਮਾਇਤ ਮਿਲ ਜਾਊਗੀ, ਪਰ ਮਾਮਲਾ ਥੋੜਾ ਜਿਹਾ ਉਹ ਟੇਢਾ ਰਿਹਾ।
ਹੂੰ ਹਾਂ ਬਿਲਕੁਲ, ਉਹ ਦੇਖੋ ਟੇਢਾ ਰਹਿ- ਰਹਿਣ ਦਾ ਜਿਹੜਾ ਮਾਮਲਾ ਹੈ ਉਹ ਅਸਲ ਦੇ ਵਿੱਚ ਉਹਦੇ ਗਰਾਊਂਡ ਤੇ ਬਹੁਤ ਵੱਡੇ ਕਾਰਨ ਨੇ।
ਹੂੰ
ਅ ਕਾਂਗਰਸ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਕਾਂਗਰਸ ਦੀਆਂ ਸਟੇਟਮੈਂਟਾਂ ਇਸ ਤਰੀਕੇ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਚਰਚਾ ਦਾ ਵਿਸ਼ਾ ਰਹੇ ਨੇ।
ਹੂੰ
ਉਹਨਾਂ ਨੇ ਨਿੱਤ ਦਿਨੀ ਸੁਰਖੀਆਂ ਬਟੋਰੀਆਂ ਨੇ ਆਪਣੇ ਅ, ਜਿਹੜੀ ਬੇਤੁਕੀ ਬਿਆਨਬਾਜ਼ੀ ਨੂੰ ਲੈ ਕੇ, ਅ, ਕਦੇ ਉਹ ਕੋਈ ਬਿਆਨ ਦਿੰਦੇ, ਕਦੇ ਕੋਈ ਬਿਆਨ ਦਿੰਦੇ। ਇਹਦਾ ਇਹ ਕਾਰਨ ਹੈ ਕਿ ਉਹਨਾਂ ਨੇ ਇਹ- ਇਹ ਜਾਣ ਕੇ ਬੁੱਝ ਕੇ ਬਿਆਨ ਦਿੱਤੇ ਨੇ।
ਹੂੰ
ਬਹੁਤ ਵੱਡੇ ਕਾਰਨ ਵੀ ਹੋ ਸਕਦੇ ਨੇ ਕਿ ਉਹਨਾਂ ਨੇ ਇਹ ਸਟੇਟਮੈਂਟਾਂ ਕਿਉਂ ਦਿੱਤੀਆਂ। ਕਈ ਵਾਰੀ ਐਂ ਹੁੰਦਾ ਨਾ ਕਿ ਆਪਾਂ ਜਨਰਲੀ ਗੱਲ ਕਰਦੇ ਹਾਂ, ਆਪਣੇ ਮੂੰਹ ਚੋਂ ਗੱਲ ਨਿਕਲ ਗਈ ਤਾਂ ਇਹ ਸਟੇਟਮੈਂਟ ਬਣ ਗਈ, ਉਹ ਮੀਡੀਆ 'ਚ ਹਾਈਲਾਈਟ ਹੋ ਗਈ। ਲੇਕਿਨ ਕੁਝ ਚੀਜ਼ਾਂ 'ਚ ਉਹਨਾਂ ਨੇ ਜਾਣ ਬੁੱਝ ਕੇ ਸਟੇਟਮੈਂਟਾਂ ਕੀਤੀਆਂ। ਤਾਂ ਆਉਣ ਵਾਲੇ ਸਮੇਂ 'ਚ ਜੇਕਰ ਕਾਂਗਰਸ ਨੇ ਪ੍ਰਧਾਨ ਨਾ ਬਦਲਿਆ, ਹਾਲਾਂਕਿ ਪ੍ਰਧਾਨ ਬਦਲਣ ਦੀਆਂ ਚਰ- ਚਰਚਾਵਾਂ ਨੇ ਖੂਬ ਚੱਲ ਰਹੀਆਂ ਨੇ, ਚੰਨੀ ਸਾਹਿਬ ਦਾ ਨਾਮ ਸਿਖਰਾਂ ਤੇ ਆ ਰਿਹਾ, ਜੋ ਸਾਡੇ ਸੋਰਸਿਸ ਕਹਿ ਰਹੇ ਨੇ ਚਰਨਜੀਤ ਚੰਨੀ ਪੰਜਾਬ ਦੇ ਪ੍ਰਧਾਨ ਜਿਹੜੇ ਨੇ ਉਹ ਲੱਗ ਸਕਦੇ ਨੇ।
ਬਿਲਕੁਲ। ਬਿਲਕੁਲ।
ਤੇ ਲੇਕਿਨ ਹੁਣ ਮਸਲਾ ਇੱਥੇ ਖੜਾ ਹੈ ਕਿ ਪ੍ਰਧਾਨ ਕਦੋਂ ਬਦਲਿਆ ਜਾਵੇਗਾ। ਜੇਕਰ ਇਸ ਤਰੀਕੇ ਨਾਲ ਹੀ ਸਥਿਤੀ ਰਹੀ ਹੈ ਕਾਂਗਰਸ ਦੀ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਬੜਾ ਔਖਾ ਹੋ ਜਾਏਗਾ, ਕਿਉਂਕਿ ਬੀਤੇ ਦਿਨੀ ਅ, ਰਾਜਾ ਵੜਿੰਗ ਨੇ ਮਿਸ਼ਨ ਵੀਹ ਸੌ ਸਤਾਈ ਦੀ ਸ਼ੁਰੂਆਤ ਕਰਤੀ। ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹਨਾਂ ਨੇ ਅਪਲੋਡ ਕਰਤਾ ਕਿ ਮਿਸ਼ਨ ਵੀਹ ਸੌ ਸਤਾਈ ਦੀ ਅਸੀਂ ਸ਼ੁਰੂਆਤ ਕਰ ਚੁੱਕੇ ਹਾਂ।
ਹੂੰ
ਅੱਗੇ ਹੁਣ ਕਿਸ ਤਰੀਕੇ ਨਾਲ ਕਾਂਗਰਸ ਹਾਈ ਕਮਾਂਡ ਫੈਸਲਾ ਲੈਂਦੀ ਹੈ ਪੰਜਾਬ ਦੇ ਵਿੱਚ, ਕਿਹਨੂੰ ਪ੍ਰਧਾਨ ਬਣਾਉਂਦੀ ਹੈ, ਕਿਵੇਂ ਸਟ੍ਰੈਟਜੀਆਂ ਬਣਾਉਂਦੀ ਹੈ, ਕਿਉਂਕਿ ਹੁਣ ਇਹ ਜ਼ਿਲ੍ਹਾ ਪ੍ਰਧਾਨਾਂ ਦੇ ਜਿਹੜੇ ਨੇ ਲਿਸਟ ਆਊਟ ਕੀਤੀ ਗਈ ਹੈ। ਤੇ ਇਹੀ ਚੀਜ਼ ਹੈ। ਤੇ ਭਾਰਤੀ ਜਨਤਾ ਪਾਰਟੀ ਦਾ ਅਗਲਾ ਨੰਬਰ ਜੇ ਆਪਾਂ ਦੇਖੀਏ ਤਾਂ ਬੀਜੇਪੀ ਪੰਜਾਬ ਦੇ ਵਿੱਚ ਤਾਂ ਨਹੀਂ ਮੇਰੇ ਹਿਸਾਬ ਦੇ ਨਾਲ ਇਕੱਲਿਆਂ ਵਿਚਰ ਸਕਦੀ। ਇਹਦੇ ਨਾਲ ਇੱਕ ਹੋਰ ਬੜਾ ਅਹਿਮ ਹੈ, ਸ਼੍ਰੋਮਣੀ ਅਕਾਲੀ ਦਲ ਦਾ ਦੂਸਰੇ ਨੰਬਰ ਤੇ ਆਉਣਾ। It means ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਭਾਜਪਾ ਦਾ ਗੱਠਜੋੜ ਹੋ ਸਕਦਾ ਹੈ, ਕਿਉਂਕਿ ਭਾਜਪਾ ਨੂੰ ਵੀ ਗੱਲਬਾਤ ਸੰਭਾਵਨਾ ਵ- ਵੱਧ ਗਈਆਂ।
ਸੰਭਾਵਨਾਵਾਂ ਵੱਧ ਗਈਆਂ ਨੇ।
ਭਾਵੇਂ ਅੱਜ ਜਿਹੜੇ ਗਰਾਊਂਡ ਲੈਵਲ ਤੇ ਨੇ ਉਹ ਜਿਹੜੇ ਅ, ਭਾਵੇਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਅਕਾਲੀ ਦਲ ਨਾਲ ਗੱਠਜੋੜ ਨਹੀਂ ਕਰਨਾ, ਲੇਕਿਨ ਭਾਜਪਾ ਆਪਣੀ ਸਿਆਸੀ ਜ਼ਮੀਨ ਜਿਹੜੀ ਇੱਥੇ ਪੱਧਰਾ ਕਰਨੀ ਚਾਹੁੰਦੀ ਹੈ ਪੰਜਾਬ ਦੇ ਵਿੱਚ। ਅ, ਜੇਕਰ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਵਿਚਰਨਾ, ਭਾਵੇਂ ਹ- ਹਲੇ ਸਾ- ਹਲੇ ਸਾਲ ਪਿਆ ਸਤਾਈ ਦੀ ਇਲੈਕਸ਼ਨ ਨੂੰ, ਲੇਕਿਨ ਅੱਜ ਦੀ ਸਥਿਤੀ ਬੀਜੇਪੀ ਦੀ ਇਹ ਹੋ ਚੁੱਕੀ ਹੈ ਕਿ ਬਹੁਤਾ ਚੰਗਾ ਆਧਾਰ ਨਹੀਂ ਹੈਗਾ ਪੰਜਾਬ ਦੇ ਵਿੱਚ।
ਬਿਲਕੁਲ
ਇਹ ਇਹ ਤੋਂ ਆਪਾਂ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ। ਰਹਿੰਦੀ ਖੁੰਦੀ ਜਦੋਂ ਇਹ ਜਿਹੜੇ ਗਰਾਊਂਡ ਤੇ ਵਰਕਰ ਨੇ, ਜਿਹੜੇ ਦੂਜੀਆਂ ਪਾਰਟੀਆਂ ਚੋਂ ਬੀਜੇਪੀ 'ਚ ਗਏ ਨੇ, ਉਹ ਜਦੋਂ ਆਪਣਾ ਕੰਮ ਕਰਦੇ ਨੇ ਗਰਾਊਂਡ ਲੈਵਲ ਤੇ, ਤਾਂ ਕੇਂਦਰ ਦਾ ਇੱਕ ਡਿਸੀਜਨ ਉਹਨੂੰ ਫਿਰ ਡਾਊਨਫਾਲ ਤੇ ਲਿਆਂਦਾ। ਮੈਂ ਪੀਯੂ ਦੀ ਗੱਲਬਾਤ ਕਰ ਰਿਹਾ।
ਬਿਲਕੁਲ।
ਪੀਯੂ ਦਾ ਮਸਲਾ, ਪੀਯੂ ਦਾ ਜੋ ਡਿਸੀਜਨ ਹੋਇਆ ਸੈਂਟਰ ਦਾ, ਉਹਦੇ ਨਾਲ ਬੀਜੇਪੀ ਡਾਊਨਫਾਲ ਤੇ ਆ ਗਈ।
ਗਈ ਹੈ,
ਪੰਜਾਬ ਦੀ ਬੀਜੇਪੀ ਦੀ ਲੀਡਰਸ਼ਿਪ ਕੋਲ ਇਸ ਚੀਜ਼ ਦਾ ਜਵਾਬ ਹੀ ਨਹੀਂ ਹੈ। ਉਹ ਕਿਸ ਤਰੀਕੇ ਨਾਲ ਇਸ ਨੂੰ ਡਿਫੈਂਡ ਕਰੇ, ਉਹਨਾਂ ਕੋਲ ਜਵਾਬ ਹੀ ਨਹੀਂ ਹੈ ਕਿ ਉਹ ਕੀ ਜਵਾਬ ਦੇਣ।
ਕਾਫੀ ਸਾਡੀ ਲੀਡਰਸ਼ਿਪ ਨਾਲ ਗੱਲਬਾਤ ਹੋਈ ਹੈ, ਉਹਨਾਂ ਕੋਲ ਜਵਾਬ ਨਹੀਂ ਹੈ ਕਿ ਉਹਨਾਂ ਦਾ ਸਟੈਂਡ ਕੀ ਹੈ। ਉਹ ਕਹਿੰਦੇ ਕਿ ਕੇਂਦਰ ਨੀਤੀਆਂ ਵਧੀਆ ਨੇ, ਇਹ ਹੈ ਉਹ ਹੈ, ਲੇਕਿਨ ਇਸ ਤੇ ਸਟੈਂਡ ਸਪਸ਼ਟ ਨਹੀਂ ਕਰ ਪਾਈ। ਹੁਣ ਔਖਾ ਲੀਡਰਸ਼ਿਪ ਨੂੰ ਹੋਇਆ ਪਿਆ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਬਦਲ ਵੀ ਹੋਵੇ, ਯਾਨੀ ਕਿ ਅਕਾਲੀ ਦਲ ਕੰਨੀ ਜ਼ਿਆਦਾਤਰ ਜਿਹੜੇ ਬੀਜੇਪੀ ਚ ਗਏ ਨੇ ਉਹ ਅਕਾਲੀ ਦਲ ਚ ਵਾਪਸੀ ਵੀ ਕਰ ਸਕਦੇ ਨੇ।
ਕਰ ਹੂੰ
ਅੱਜ ਦੇ ਡਿਸੀਜਨ ਤੋਂ ਬਾਅਦ ਬਹੁਤ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਚੇਂਜ ਹੋਣਗੀਆਂ। ਜਿਹੜੇ ਵਾਰਿਸ ਪੰਜਾਬ ਦੀ ਜਥੇਬੰਦੀ ਹੈ ਉਹ ਐਵੇਂ ਐਵੇਂ ਵਿਚਰੀ ਉਹ ਲੋਕਾਂ ਦੇ ਵਿੱਚ, ਉਹ ਰਿਸ਼ਤੇਦਾਰਾਂ ਦੇ ਥਰੂ ਆਪਣਾ ਜਿਹੜਾ ਇਹ ਗ੍ਰਿਪ ਬਣਾਉਣਾ ਚਾਹੁੰਦੀ ਹੈ ਪੰਜਾਬ ਦੇ ਵਿੱਚ।
ਹੂੰ ਬਿਲਕੁਲ
ਮੰਨ ਲਓ ਹੁਣ ਤਰਨਤਾਰਨ ਇਲੈਕਸ਼ਨ ਸੀ, ਤਰਨਤਾਰਨ ਇਲੈਕਸ਼ਨ ਸੀ, ਜਿਹੜੇ ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਨੇ ਪਰਮਿੰਦਰ ਢੀਂਡਸਾ, ਉਹ ਅਸਲ ਦੇ ਵਿੱਚ ਇੱਧਰਲੇ ਪਿੰਡਾਂ ਵਿੱਚ ਹੁੱਕਾ ਲਾਉਂਦੇ ਹੋਏ ਨਜ਼ਰ ਆਏ ਨੇ ਕਿ ਭਾਈ ਤੁਹਾਡਾ ਕੋਈ ਰਿਸ਼ਤੇਦਾਰ ਸਾਕ ਸੰਬੰਧੀ ਹੈ ਤਾਂ ਆਪਾਂ ਨੂੰ ਉੱਧਰ ਨੂੰ ਜਾਣਾ ਹੈ, ਉੱਧਰ ਆਪਾਂ ਮਨਦੀਪ ਦੇ ਹੱਕ ਦੇ ਵਿੱਚ ਵੋਟਾਂ ਪਾਉਣੀਆਂ ਨੇ।
ਪਾਉਣੀਆਂ। ਹੂੰ
ਲੇਕਿਨ ਐਵੇਂ ਲੋਕਾਂ ਦੇ ਵਿੱਚ ਨਹੀਂ ਵਿਚਰਿਆ ਜਾ ਸਕਦਾ, ਇਹਦੀ ਸਟ੍ਰੈਟਜੀ ਜੋ ਹੋਰ ਹੋ ਸਕਦੀ, ਕਿਉਂਕਿ ਅੰਮ੍ਰਿਤਪਾਲ ਦੀ ਇੱਕ ਵੇਵ ਸੀ ਉਹ ਨਿਕਲ ਹੀ ਚੁੱਕੀ ਆ, ਉਹ ਹੁਣ ਨਹੀਂ ਦੁਬਾਰਾ ਉਸ ਹਿਸਾਬ ਨਾਲ ਬਣਨੀ।
ਬਿਲਕੁਲ।
ਬਹੁਤ ਚੀਜ਼ਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੀਆਂ ਜਾਣਗੀਆਂ। ਲੇਕਿਨ ਅਕਾਲੀ ਦਲ, ਇਹ ਗੱਲ ਅੱਜ ਦੀ ਰਿਜ਼ਲਟ ਤੋਂ ਇਹ ਸਥਿਤੀ ਸਪਸ਼ਟ ਹੋ ਗਈ ਕਿ ਅਕਾਲੀ ਦਲ ਹੁਣ ਰਿਵਾਈਵ ਵਾਲੇ ਪਾਸੇ ਨੂੰ ਮੁੜ ਚੁੱਕਿਆ, ਯਾਨੀ ਕਿ ਹੁਣ ਆਉਣ ਵਾਲੇ ਸਮੇਂ 'ਚ ਪਲੱਸ ਜ਼ਰੂਰ ਹੋਊਗਾ। ਕੰਪੀਟੀਸ਼ਨ 'ਚ ਅਕਾਲੀ ਦਲ ਆ ਗਿਆ, ਜਿਹੜਾ ਇੱਕ ਪਾਸੇ ਜਮੀ ਮਨਫੀਓ ਹੋ ਗਿਆ ਸੀ, ਜਮੀ ਖਤਮ ਹੀ ਹੋ ਗਿਆ ਸੀ, ਉਹ ਹੁਣ ਦੁਬਾਰਾ ਪਲੇਟਫਾਰਮ ਤੇ ਗੱਡੀ ਹੌਲੀ ਹੌਲੀ ਚੜ੍ਹਦੀ ਹੋਈ ਨਜ਼ਰ ਆ ਰਹੀ ਹੈ।
ਪਰ ਜਿਹੜੀ ਦੂਜੇ ਪਾਸੇ ਮਨਦੀਪ ਸਿੰਘ ਦੀ ਜਿਹੜੀ ਆਪਾਂ ਤੀਜੇ ਨੰਬਰ ਤੇ ਆਉਣ ਦੀ ਗੱਲ ਹੋਈ ਆ, ਉਹ ਮਨਪ੍ਰੀਤ ਜੀ, ਗੁਰਪ੍ਰੀਤ ਜੀ, ਦੇਖੋ ਜਿਹੜੀ ਸਾਹਮਣੇ ਗੱਲ ਇਹ ਹੈ ਵੀ ਉਹ ਜਿਹੜਾ ਹਲਕਾ ਸੀਗਾ ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜਾ ਉਹ ਵੱਡੀ ਉੱਥੇ ਪੁਲਿਸ ਦੀ ਮਾਰ ਪਈ ਸੀਗੀ ਤੇ ਹੋਰ ਖਾੜਕੂਬਾਦ ਜਿਹੜਾ ਉੱਥੇ ਵੱਡੀ ਪੱਧਰ ਤੇ ਉੱਤੇ ਜਿਹੜਾ ਹੋਇਆ ਸੀਗਾ, ਬੜਾ ਨੁਕਸਾਨ ਹੋਇਆ ਸੀ, ਹਰ ਤੀਜੇ ਉੱਥੇ ਬੰਦੇ ਨੂੰ ਕੁੱਟ ਪਈ ਹੋਈ ਸੀਗੀ ਤੇ ਉਸ ਵੇਲੇ ਉਹਨਾਂ ਦੀ ਭਾਵਨਾਵਾਂ ਸੀਗੀਆਂ ਕੁਝ ਹੋਰ ਤਰ੍ਹਾਂ ਦੀਆਂ ਸੀਗੀਆਂ, ਪਰ ਅੱਜ ਹੌਲੀ ਹੌਲੀ ਜਿਵੇਂ ਘਸ ਘਸ ਕੇ ਲੋਕਾਂ ਦੀ ਭਾਵਨਾਵਾਂ ਸਿਰਫ ਜਿਹੜੀਆਂ ਸ਼ਾਂਤੀਪੂਰਵਕ ਰਹਿਣ ਦੀਆਂ ਗੱਲਾਂ ਵੱਲ ਬਦਲ ਰਹੀਆਂ ਨੇ।
ਹੂੰ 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 ਦੇਖੋ, ਵਧੀਆ ਗੱਲ ਹੈ, ਸ਼ਾਂਤੀਪੂਰਵਕ ਰਹਿਣਾ ਚਾਹੀਦਾ ਹੈ, ਕਾਨੂੰਨ ਦੇ ਮੁਤਾਬਕ ਰਹਿਣਾ ਚਾਹੀਦਾ, ਅਸੀਂ ਵੀ ਇਹ ਅਪੀਲ ਕਰ ਰਹੇ ਹਾਂ।
ਹੂੰ
ਲੇਕਿਨ ਤੁਹਾਡੇ ਕਹਿਣ ਦੇ ਮੁਤਾਬਕ ਜਿੰਨਾ ਕੁ ਮੈਂ ਸਮਝ ਰਿਹਾ ਕਿ ਜਿਹੜਾ ਪੰਥਕ ਹਲਕਾ ਕਹਾਉਂਦਾ ਕਿਹਾ ਜਾਂਦਾ ਸੀ ਤਰਨਤਾਰਨ ਜਾਂ ਮਾਝਾ ਖੇਤਰ ਆਪਾਂ ਕਹਿ ਲਈਏ ਕਿ ਪੰਥਕ ਹਲਕਾ ਕਿਹਾ ਜਾਂਦਾ ਸੀਗਾ, ਉਹ ਠੀਕ ਅੱਜ ਵੀ ਪੰਥਕ ਤਰੀਕੇ ਨਾਲ ਬਰਕਰਾਰ ਰਹਿ ਰਹੇ ਨੇ, ਲੇਕਿਨ ਹੁਣ ਸੋਚਾਂ ਜਿਹੜੇ ਜਿਹੜੀ ਸੋਚ ਹੈ ਉਹ ਬਦਲਦੀ ਹੋਈ ਨਜ਼ਰ ਆ ਰਹੀ ਹੈ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਲੋਕ ਵੇਵ ਨੂੰ ਛੱਡ ਕੇ ਇੱਕ ਸਹੀ ਤਰੀਕੇ ਦੇ ਨਾਲ ਆਪਣਾ ਉਮੀਦਵਾਰ ਚੁਣਨ ਦੀ ਜਿਹੜੀ ਤਾਂਘ ਦੇ ਵਿੱਚ ਨੇ। ਭਾਵੇਂ ਕਿ ਸੱਤਾ ਧਿਰ ਦੀ ਚੱਲਦੀ ਹੁੰਦੀ ਜਿਮਨੀ ਚੋਣਾਂ ਸੱਤਾ ਧਿਰ ਜਿੱਤਦੀਆਂ ਹੁੰਦੀਆਂ ਨੇ, ਲੇਕਿਨ ਇਹ ਜਿੱਤ ਨੂੰ ਆਮ ਆਦਮੀ ਪਾਰਟੀ ਉਸ ਤਰੀਕੇ ਨਾਲ ਜਿੱਤ ਨਾ ਮੰਨੇ। ਜੇਕਰ ਲਾਈਟਲੀ ਲੈ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਚੀਜ਼ਾਂ ਹੋ ਸਕਦੀਆਂ ਨੇ, ਕਿਉਂਕਿ ਅਕਾਲੀ ਦਲ ਨੂੰ ਆਪੋਜੀਸ਼ਨ ਦੇ ਤੌਰ ਤੇ ਲੈ ਕੇ ਆਉਣਾ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਇਸ ਚੀਜ਼ ਦਾ ਇੰਡੀਕੇਸ਼ਨ ਹੈ ਕਿ ਅਕਾਲੀ ਦਲ ਪਲੱਸ ਦੇ ਵਿੱਚ ਜਾਊਗੀ। ਆਮ ਆਦਮੀ ਪਾਰਟੀ ਨੂੰ ਗਰਾਊਂਡ ਤੇ ਬਹੁਤ ਵਰਕ ਕਰਨ ਦੀ ਲੋੜ ਹੈ।
ਹੂੰ
ਜੇਕਰ ਵਰਕ ਨਾ ਹੋਇਆ ਤਾਂ ਫਿਰ ਬਹੁਤ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਬਦਲਣਗੀਆਂ।
ਬਿਲਕੁਲ, ਜਦੋਂ ਚੋਣ ਹੁੰਦੀ ਹੈ ਉਸ ਵੇਲੇ ਜਦੋਂ ਤੀਜੀ ਧਿਰ ਵਿੱਚ ਪੈਦਾ ਹੋ ਜਾਂਦੀ ਹੈ ਨਾ, ਫਿਰ ਉਹਨੂੰ ਬੈਨੀਫਿਟ ਮਿਲਦਾ ਹੀ ਮਿਲਦਾ।
ਹੂੰ
ਜਿਵੇਂ ਆਖਿਆ ਜਾਂਦਾ ਸੀਗਾ ਵੀ ਇੱਕ ਰੋਟੀ ਨੂੰ ਇੱਕ ਰੋਟੀ ਪਿੱਛੇ ਜਦੋਂ ਬਿੱਲੀਆਂ ਲੜ ਪਈਆਂ ਤੇ ਬਾਂਦਰ ਸਾਰੀ ਰੋਟੀ ਖਾ ਗਿਆ ਸੀ, ਇਹੋ ਜਿਹੇ ਹਾਲਾਤ ਪੈਦਾ ਹੋ ਜਾਂਦੇ ਆ।
ਹੂੰ
ਤੇ ਪੰਜਾਬ ਦੇ ਵਿੱਚ ਵੀ ਇਹੀ ਕੁਝ ਹੋ ਰਿਹਾ। ਜੇ ਅਕਾਲੀ ਦਲ ਨੇ ਪੰਜਾਬ ਦੀ ਵਿਰੋਧੀ ਧਿਰ ਨੇਤਾ ਬਣਨਾ ਜਾਂ ਪੰਜਾਬ ਦੇ ਸੱਤਾ ਤੇ ਕਾਬਜ਼ ਹੋਣਾ ਮੁੜ ਤੋਂ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਸਿਰ ਜੋੜ ਕੇ ਸੋਚਣ ਦੀ ਲੋੜ ਆ, ਇੱਕੀ ਦੀ ਲੋੜ ਆ, ਆਪਣੀ ਈਗੋ ਤਿਆਗ ਕੇ ਜਿਹੜੀ ਆ ਉਹ ਅੱਗੇ ਆ ਕੇ ਤਾਂ ਹੀ ਜਿਹੜੇ ਅੱਗੇ ਵੱਧ ਸਕਦੇ ਨੇ ਉਹ।
ਦੇਖੋ, ਈਗੋ ਦੀ ਗੱਲ ਤਾਂ ਨਹੀਂ ਹੈ, ਯਾਨੀ ਕਿ ਇਹ ਗੱਲ ਤੁਹਾਡੀ ਗੱਲ ਜ਼ਰੂਰ ਹੈ ਕਿ ਕੁਝ ਚੀਜ਼ਾਂ ਇਹੋ ਜਿਹੀਆਂ ਕਿ ਚੁਣੌਤੀਆਂ ਵੱਧ ਚੁੱਕੀਆਂ ਨੇ, ਸਾਰੀਆਂ ਪਾਰਟੀ ਦੀਆਂ ਚੁਣੌਤੀਆਂ ਪੰਜਾਬ ਦੇ ਵਿੱਚ ਵੱਧ ਚੁੱਕੀਆਂ ਨੇ। ਪੰਜਾਬ 'ਚ ਸਿਆਸੀ ਗਤੀਵਿਧੀਆਂ ਇਸ ਤਰੀਕੇ ਨਾਲ ਵੱਧ ਚੁੱਕੀਆਂ ਨੇ ਕਿ ਲੋਕ ਹੁਣ ਸੋਚਣ ਲੱਗੇ ਨੇ ਕਿ ਅਸੀਂ ਕਿੱਧਰ ਨੂੰ ਚੱਲੀਏ, ਕਿਉਂਕਿ ਇੱਕ ਘਰ ਦੇ ਵਿੱਚ ਮੰਨ ਲਓ ਪੰਜ ਮੈਂਬਰ ਨੇ, ਪੰਜਾਂ ਦੇ ਅਲੱਗ-ਅਲੱਗ ਵਿਚਾਰ ਨੇ, ਪੰਜਾਂ ਦੀਆਂ ਅਲੱਗ-ਅਲੱਗ ਪਾਰਟੀ ਵਿਚਾਰਧਾਰਾ ਕਿ ਅਸੀਂ ਇਸ ਪਾਰਟੀ ਨੂੰ ਚੁਣਨਾ। ਪਹਿਲਾਂ ਹੁੰਦਾ ਸੀ ਕਿ ਇੱਕ ਵੋਟ ਹੀ ਜਿਹੜੀ ਇੱਕ ਪਰਿਵਾਰ ਦੀ ਵੋਟਾਂ ਸੀਗੀਆਂ ਉਹ ਸਾਰੀਆਂ ਇੱਕੋ ਪਾਰਟੀ ਨੂੰ ਪੈਂਦੀਆਂ ਸੀਗੀਆਂ।
ਹੂੰ ਬਿਲਕੁਲ
ਯਾਨੀ ਕਿ ਇਹ ਚੀਜ਼ ਹੋਰ ਕਲੈਰਿਟੀ ਹੋ ਗਈ ਹੈ ਕਿ ਭਾਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਸਾਰੀਆਂ ਜਿਹੜੀਆਂ ਵੱਖੋ ਵੱਖ ਜਿਹੜੇ ਦਲ ਬਣੇ ਉਹਨਾਂ ਨੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਸਟੇਬਲ ਹੋ ਗਈ, ਉਹ ਹੁਣ ਰਿਵਾਈਵ ਵਾਲੇ ਪਾਸੇ ਨੂੰ ਵੱਧ ਰਹੀ ਆ। ਟੌਹੜਾ ਪਰਿਵਾਰ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਦਲ ਬਣੇ ਨੇ ਉਹ ਦਲਾਂ ਦਾ ਬਹੁਤਾ ਵਜੂਦ ਨਹੀਂ ਰਿਹਾ ਪੰਜਾਬ ਦੇ ਵਿੱਚ। ਆਪਾਂ ਇਤਿਹਾਸ ਕੰਨੀ ਝਾ ਝਾਤ ਮਾਰੀਏ, ਹਾਂ ਤੁਸੀਂ ਤਾਂ ਹਾਲਾਂਕਿ ਉਹ ਪ੍ਰੈਕਟੀਕਲੀ ਤੌਰ ਤੇ ਜਾਂ ਫਿਰ ਤੁਸੀਂ ਤਾਂ ਉਹ ਸਾਰੀਆਂ ਚੀਜ਼ਾਂ ਦੇਖੀਆਂ ਨੇ, ਤੁਹਾਨੂੰ ਤਾਂ ਜ਼ਿਆਦਾ ਪਤਾ ਹੈ, ਲੇਕਿਨ ਜਿੰਨੇ ਵੀ ਦਲ ਬਣੇ ਨੇ ਉਹ ਦਲ ਬਹੁਤੇ ਬਹੁਤਾ ਟਾਈਮ ਨਹੀਂ ਰਹੇ।
ਕੰਮ ਵਿਰੋਧੀ ਧਿਰ ਦੀ ਜਿਹੜੀ ਕਾਮਯਾਬੀ ਹਾਸਲ ਨਹੀਂ ਕਰ ਸਕੇ ਹੈਗੇ। ਬਿਲਕੁਲ।
ਗਿਆਨੀ ਹਰਪ੍ਰੀਤ ਹੋਰਾਂ ਦੀ ਹੁਣ ਆਪਾਂ ਥੋੜ੍ਹੀ ਜਿਹੀ ਗੱਲਬਾਤ ਜੇ ਕਰ ਲਈਏ ਤਾਂ ਗਿਆਨੀ ਹਰਪ੍ਰੀਤ ਹੋਰਾਂ ਦਾ ਵਜੂਦ ਵੀ ਉਹਨਾਂ ਦੀ ਪਾਰਟੀ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੈ, ਉਹਨਾਂ ਦਾ ਵੀ ਆਧਾਰ ਪੰਜਾਬ ਦੇ ਵਿੱਚ ਨਹੀਂ ਰਿਹਾ ਹੈ ਇੰਨਾ।
ਹੂੰ
ਉਹ ਹੜ੍ਹ ਪੀੜਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਦੋਂ ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ, ਉਸ ਮੌਕੇ ਤੇ ਉਹ ਅਪ ਹੁੰਦੇ ਗਏ ਔਰ ਇੱਧਰ ਜਿਹੜੀ ਪੁਨਰ ਸੁਰਜੀਤ ਸੀ ਉਹ ਡਾਊਨਫਾਲ 'ਚ ਜਾਂਦੀ ਰਹੀ। ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਬੀਜੇਪੀ ਦੀ ਜਿਹੜੇ ਗੱਠਜੋੜ ਦੀਆਂ ਸੰਭਾਵਨਾਵਾਂ ਨੇ ਉਹ ਕਾਫੀ ਹੱਦ ਤੱਕ ਵਧਣਗੀਆਂ। ਬਹੁਤ ਅਜਿਹੇ ਜਿਹੜੇ ਨੇ ਇਹ ਵੀ ਸਾਡੇ ਸੋਰਸਿਸ ਜਾਣਕਾਰੀ ਸਾਂਝੀ ਕਰ ਰਹੇ ਨੇ ਕਿ ਜੇਕਰ ਇਹ ਗੱਠਜੋੜ ਹੋਏਗਾ ਤਾਂ ਉਹਦੀਆਂ ਕਮਿਟਮੈਂਟਸ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਬਜਿੱਦ ਹੈ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਮੰਗਾਂ ਰੱਖੇਗਾ, ਭਾਵੇਂ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਮਸਲਾ ਹੋਵੇ ਜਾਂ ਫਿਰ ਐਮਐਸਪੀ ਦਾ ਮਸਲਾ ਹੋਵੇ ਜਾਂ ਫਿਰ ਚੰਡੀਗੜ੍ਹ ਤੇ ਹੱਕ ਹਕੂਕਾਂ ਦੀ ਗੱਲਬਾਤ ਹੋਵੇ, ਇਹੋ ਜਿਹੇ ਜਿਹੜੇ ਮਸਲੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਸੈਂਟਰ ਕੋਲ ਰੱਖ ਕੇ ਹੀ ਜਿਹੜਾ ਇਹ ਜੇਕਰ ਗੱਠਜੋੜ ਦੀ ਸੰਭਾਵਨਾ ਬਣਦੀ ਹੈ ਤਾਂ ਬਣੇਗੀ।
ਹੂੰ
ਅਦਰਵਾਈਜ਼ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਪਤਾ ਹੈ ਜੇ ਅਸੀਂ ਪੰਜਾਬ ਦੀ ਹਿੱਤਾਂ ਦੀ ਗੱਲਬਾਤ ਨਾ ਕੀਤੀ ਤਾਂ ਫਿਰ ਲੋਕਾਂ ਨੇ ਸਾਨੂੰ ਮੂੰਹ ਨਹੀਂ ਲਾਉਣਾ।
ਪਰ ਗੁਰਪ੍ਰੀਤ ਜੀ, ਦੂਜੇ ਪਾਸੇ ਕਿਹੜਾ ਦੂਜਾ ਪਾਸਾ ਨਾ ਦੇਖਣ ਲਈ ਵੱਡੀ ਗੱਲ ਇਹ ਹੀ ਆ ਵੀ ਜਿਹੜਾ ਅਕਾਲੀ ਦਲ ਪਿੱਛੇ ਗਿਆ ਕਿਉਂ ਸੀਗਾ, ਪਿੱਛੇ ਗਿਆ ਸੀ ਕਿਉਂ ਸੀ, ਅੱਗੇ ਸੋਚਣ ਦੀ ਲੋੜ ਆ ਵੀ ਅੱਗੇ ਕੀ ਕਰਨਾ ਉਹਨਾਂ ਨੇ।
ਹੂੰ ਇਹ ਵੱਡਾ ਕਾਰਨ।
ਜੇ ਚੰਗੇ ਬਣ ਕੇ ਉੱਦਾਂ ਦੀਆਂ ਜਿਹੜੀ ਗਲਤੀਆਂ ਪਹਿਲਾਂ ਹੋਈਆਂ ਨੇ, ਜੇ ਉਹ ਨਾ ਉਹਨਾਂ ਨੂੰ ਭੁੱਲਾਂ ਨੂੰ ਨਾ ਉਹਨਾਂ ਨੇ ਚਿਤਾਰਿਆ, ਫਿਰ ਫਿਰ ਤਾਂ ਉਹੀ ਡਿੱਗਣ ਉੱਠਣ ਵਾਲੀ ਗੱਲ ਹੋ ਜਾਂਦੀ ਹੈ।
ਹੂੰ ਹੂੰ ਦੇਖ ਹੂੰ
ਪੁਰਾਣੀਆਂ ਗਲਤੀਆਂ ਨੂੰ ਜਿਹੜਾ ਬੰਦਾ ਮੂਹਰੇ ਫੋਲੋ ਕਰਕੇ ਚੱਲਦਾ, ਅੱਗੇ ਚੰਗੀ ਸਕਸੈਸ ਤਾਂ ਮਿਲ ਜਿਹੜੀ ਹਾਸਲ ਹੋ ਜਾਂਦੀ ਹੈ।
ਹੂੰ ਦੇਖੋ, ਇਸ ਚੀਜ਼ ਦਾ ਰਿਜ਼ਲਟ ਆਪਣੇ ਸਾਹਮਣੇ ਅੱਜ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਜੋ ਠੀਕ ਹੈ ਸਜ਼ਾ ਲੱਗੀ ਔਰ ਉਹ ਤੋਂ ਬਾਅਦ ਬਹੁਤ ਜ਼ਿਆਦਾ ਅੰਦਰੋਂ ਖਾਤੇ ਕਨਫਲਿਕਟ ਵੀ ਇਹਨਾਂ ਦੇ ਹੋਏ ਨੇ ਵੱਖੋ ਵੱਖ ਆਪਣੇ ਬੰਦਿਆਂ ਦੇ ਨਾਲ, ਲੇਕਿਨ ਮਾਫੀ ਮੰਗੀ, ਜੋ ਸਜ਼ਾ ਲੱਗੀ ਉਹ ਪ੍ਰਵਾਨ ਕੀਤੀ, ਸਜ਼ਾ ਵੀ ਆਪਣਾ ਉਹ ਨਿਭਾਈ।
ਹੂੰ
ਤੇ ਹੁਣ ਇਹ ਗੱਲ ਤੋਂ ਆਪਾਂ ਉਹ ਮੁਨਕਰ ਨਹੀਂ ਹੋ ਸਕਦੇ ਕਿ ਅਕਾਲੀ ਦਲ ਨੂੰ ਦੁਬਾਰਾ ਤੇ ਸਟੈਂਡ ਕਰਨ ਦੇ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਰੋਲ ਅਹਿਮ ਰਹਿ ਰਿਹਾ ਹੈ। ਉਹਨਾਂ ਨੇ ਇਸ ਤਰੀਕੇ ਨਾਲ ਤਾਣਾ ਬਾਣਾ ਬੁਣਿਆ, ਭਾਵੇਂ ਕਿ ਸੱਤਾ ਧਿਰ ਦੇਖੋ ਜਿਮਨੀ ਚੋਣ ਜਿੱਤਦੀ ਹੁੰਦੀ ਹੈ, ਲੇਕਿਨ ਦੂਸਰੇ ਨੰਬਰ ਤੇ ਅਕਾਲੀ ਦਲ ਦਾ ਆਉਣਾ, ਕਿਉਂਕਿ ਮਨਦੀਪ ਸਿੰਘ ਹੋਰਾਂ ਦਾ ਉੱਥੇ ਚੰਗਾ ਆਧਾਰ ਹੈ।
ਹੂੰ
ਇਹ ਇਹ ਵੀ ਆਪਾਂ ਨੂੰ ਗੱਲ ਸਮਝ ਲੈਣੀ ਚਾਹੀਦੀ ਹੈ, ਕਿਉਂਕਿ ਅੰਮ੍ਰਿਤਪਾਲ ਹੋਰਾਂ ਦਾ ਉੱਥੇ ਜਿਹੜਾ ਇਹ ਚੰਗਾ ਆਧਾਰ ਹੈ, ਉਹਨਾਂ ਨੂੰ ਵੋਟਾਂ ਕਿਉਂ ਨਹੀਂ ਪਈਆਂ, ਇਹ ਅਕਾਲੀ ਦਲ ਉੱਥੋਂ ਦੀ ਕਿਉਂ ਦੂਏ ਨੰਬਰ ਤੇ ਆ ਗਿਆ, ਇਹ ਆਪਣੇ ਆਪ ਦੇ ਵਿੱਚ ਇੱਕ ਵਿਚਾਰਨਯੋਗ ਗੱਲ ਹੈ।
ਬਿਲਕੁਲ। ਹੂੰ ਬਿਲਕੁਲ। ਪਰ ਮੈਂ ਮੈਂ ਜਿਹੜੀ ਫਾਈਨਲੀ ਗੱਲ ਕਰਨੀ ਚਾਹੁੰਦਾ ਵੀ ਅਕਾਲੀ ਦਲ ਨੇ ਅਗਲਾ ਰਿਵਾਈਜ਼ ਕਰਨਾ, ਅੱਗੇ ਆਉਣਾ, ਤਾਂ ਪਿਛਲੀਆਂ ਨੂੰ ਪੜ੍ਹਨਾ ਜ਼ਰੂਰੀ ਆ।
ਹੂੰ
ਇਹ ਗੱਲ ਨੂੰ ਭੁੱਲ ਨਹੀਂ ਜਾਣਾ ਚਾਹੀਦਾ ਵੀ ਅਸੀਂ ਸਾਨੂੰ ਲੋਕ ਅੱਗੇ ਪਸੰਦ ਕਰਦੇ ਨੇ। ਕਿਤੇ ਨਾ ਕਿਤੇ ਉਹ ਕਾਰਨ ਬਣ ਜਾਂਦੇ ਨੇ ਜਿਹੜੀਆਂ ਦੁਬਾਰਾ ਜਿਹੜਾ ਪੰਥਕ ਪਾਰਟੀ ਆ ਜਾਂ ਪੰਥਕ ਲੋਕਾਂ ਨੂੰ ਉਹਦਾ ਖਮਿਆਜਾ ਭੁਗਤਣਾ ਪੈਂਦਾ।
ਬਿਲਕੁਲ। ਹਾਲਾਂਕਿ ਹੁਣ ਇਹੀ ਦੇਖਣ ਵਾਲੀ ਗੱਲ ਰਹੇਗੀ ਇਹ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਚਰਦੀ ਹੈ। ਜੋ ਪੁਰਾਣੀਆਂ ਗੱਲਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਹਾਲਾਂਕਿ ਉਹਨਾਂ ਨੇ ਜਿਹੜੀਆਂ ਮੁਆਫੀਆਂ ਮੰਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਆਧਾਰ ਬਣਾ ਕੇ ਅਜਿਹੀ ਗਲਤੀਆਂ ਨਾ ਹੋਣ, ਇਹ ਵੱਡਾ ਚੈਲੰਜ ਹੈ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਲਈ ਕਿ ਜੇਕਰ ਆਉਣ ਵਾਲੇ ਸਮੇਂ 'ਚ ਸੈਂਟਰ ਦੇ ਨਾਲ ਉਹਨਾਂ ਦੀ ਕੋਈ ਸਾਂਝ ਗੱਠ ਬਣਦੀ ਹੈ, ਉਹ ਕਿਹੜੇ-ਕਿਹੜੇ ਮਸਲੇ ਰੱਖਣਗੇ, ਉਹਦੇ ਆਧਾਰ ਤੇ ਗੱਠਜੋੜ ਕਰਨਗੇ ਜਾਂ ਨਹੀਂ ਕਰਨਗੇ। ਕਿਉਂਕਿ ਹਾਲੇ ਤੱਕ ਤਾਂ ਉਹਨਾਂ ਦੀ ਇਹ ਸਟੇਟਮੈਂਟ ਆ ਦੋਨੇ ਪਾਰਟੀ ਨੇ ਕਿ ਅਸੀਂ ਇਕੱਲੇ ਇਕੱਲੇ ਤੌਰ ਤੇ ਜਿਹੜਾ ਹੈ ਉਹ ਇਲੈਕਸ਼ਨ ਲੜਨੀ ਹੈ, ਭਾਵੇਂ ਬੀਜੇਪੀ ਦੀ ਗੱਲਬਾਤ ਕਰ ਲਈਏ, ਭਾਵੇਂ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲਬਾਤ ਕਰ ਲਈਏ। ਲੇਕਿਨ ਗਰਾਊਂਡ ਪੱਧਰ ਤੇ ਸੋਸ਼ਲ ਮੀਡੀਆ ਰਾਹੀਂ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਵਿਚਰਨ ਦੀ ਸਥਿਤੀ ਇਸ ਚੀਜ਼ ਦੀ ਗੱਲ ਦੀ ਗਵਾਹੀ ਭਰ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਸ਼ਾਇਦ ਸੁਣਿਆ ਵੀ ਹੋਣਾ, ਜਿਹੜੀ ਉਹਨਾਂ ਨੇ ਰੈਲੀ ਰੱਖੀ ਸੀ ਤਰਨਤਾਰਨ, ਉਹ ਕਹਿੰਦੇ ਵੀ ਉਸ ਟਾਈਮ ਇੱਕ ਵੇਵ ਸੀ ਵੀਹ ਸੌ ਵੀਹ ਤੋਂ ਪਹਿਲਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਸੋਸ਼ਲ ਮੀਡੀਆ ਤੇ ਉਹਨਾਂ ਨੇ ਲੋਕਾਂ ਨੂੰ ਇਸ ਤਰੀਕੇ ਨਾਲ ਲੁਭਾਇਆ ਕਿ ਅੱਜ ਉਹਨਾਂ ਨੂੰ ਇੰਨੇ ਵੱਡੇ ਤਰੀਕੇ ਨਾਲ ਬਹੁਮਤ ਮਿਲੀ ਹੈ। ਉਹੀ ਟਰੈਕ ਤੇ ਹੁਣ ਸੁਖਬੀਰ ਸਿੰਘ ਬਾਦਲ ਆਪ ਆਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਹੋ ਚੁੱਕਿਆ ਹੈ ਕਿ ਸਮਾਂ ਬਦਲ ਚੁੱਕਿਆ ਹੈ। ਠੀਕ ਹੈ, ਆਪਾਂ ਇਹ ਵੀ ਗੱਲ ਕਹਿ ਸਕਦੇ ਹਾਂ ਕਿ ਜੇਕਰ ਕਾਂਗਰਸ ਜਿਹੜੀ ਕਾਂਗਰਸ ਨੇ ਵੀ ਸਮੇਂ ਰਹਿੰਦੇ ਆਪਣੇ ਜਿਹੜੇ ਨੇ ਅੰਦਰੂਨੀ ਕਲੇਸ਼, ਲੜਾਈ ਝਗੜੇ ਨਾ ਸ਼ਾਂਤ ਕੀਤੇ, ਤਾਂ ਫਿਰ ਉਹਨਾਂ ਦਾ ਵੀ ਬਹੁਤਾ ਚੰਗਾ ਆਧਾਰ ਜਿਹੜਾ ਹੈ ਪੰਜਾਬ ਦੇ ਵਿੱਚ ਉਹ ਨਹੀਂ ਰਹਿ ਸਕਦਾ ਹੈ।
ਹੂੰ ਬਿਲਕੁਲ ਬਿਲਕੁਲ। ਗੁਰਪ੍ਰੀਤ ਜੀ, ਗੱਲ ਕਰਨ ਲੱਗੇ ਸੀ ਆਪਾਂ ਕਾਂਗਰਸ ਦੀ। ਕਾਂਗਰਸ ਦੇ ਵਿੱਚ ਜਿਹੜੀ ਕੁਝ ਸਮਾਂ ਪਹਿਲਾਂ ਨਾ ਇੱਕ ਰਾਜਾ ਵੜਿੰਗ ਜੀ ਦੇ ਜਿਹੜੀ ਸੀਗੇ ਨਾ ਪ੍ਰਧਾਨ ਦੇ ਖਿਲਾਫ ਇੱਕ ਬੱਸਾਂ ਦੀ ਬਾਡੀਆਂ ਬੂਡੀਆਂ ਦਾ ਮਾਮਲਾ ਜਿਹੜਾ ਸੀਗਾ ਉਹ ਸੁਲਝ ਗਿਆ ਸੀਗਾ, ਤੇ ਉਹ ਭਗਵੰਤ ਮਾਨ ਸਰਕਾਰ ਨੇ ਵੀ ਆਖਿਆ ਸੀਗਾ ਵੀ ਇਹਦੀ ਜਾਂਚ ਹੋਊਗੀ, ਪਰ ਅੱਜ ਤੱਕ ਤਾਂ ਕੋਈ ਜਾਂਚ ਹੋਈ ਨਹੀਂ ਹੈਗੀ।
ਹੂੰ ਹੂੰ ਹੂੰ
ਇਸ ਕਰਕੇ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਅੰਡਰਸਟੈਂਡਿੰਗ ਹੋ ਗਈ ਹੈ ਸਾਰੀ, ਵੀ ਸ਼ਾਇਦ ਤਾਂ ਹੀ ਕਿਤੇ ਨਾ ਕਿਤੇ ਵੀ ਉਹ ਤਾਂ ਇਹ ਇਹ ਪੁੱਠੇ ਸਿੱਧੇ ਜਿਹੜੇ ਬਿਆਨ ਜਿਹੜੇ ਰਾਜਾ ਵੜਿੰਗ ਜੀ ਦਿੰਦੇ ਨੇ, ਤੇ ਤਾਂ ਜਿਹੜੀ ਉਹਦਾ ਬੈਨੀਫਿਟ ਆ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਮਿਲ ਜਾਂਦਾ।
ਦੇਖੋ ਬਹੁਤ ਹੂੰ ਦੇਖੋ, ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਆਖਿਰ ਅੰਦਰ ਖਾਤੇ ਕਿਹਨਾਂ ਕਿਹਨਾਂ ਦੀਆਂ ਸੈਟਿੰਗਾਂ ਨੇ, ਕਿਹਨਾਂ ਕਿਹਨਾਂ ਦੇ ਨਹੀਂ। ਹਾਲਾਂਕਿ ਓਪਨਲੀ ਸਾਰਿਆਂ ਨੂੰ ਜਿਹੜੀਆਂ ਚੀਜ਼ਾਂ ਪਤਾ ਨਹੀਂ, ਲੋਕ ਅੱਜ ਦੇ ਟਾਈਮ 'ਚ ਸੁਚੇਤ ਨਹੀਂ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ। ਸੋ ਅੱਜ ਦੀ ਜਿਹੜੀ ਅਸੀਂ ਵਿਚਾਰ ਚਰਚਾ ਕੀਤੀ ਹੈ ਜਾਂ ਫਿਰ ਨਤੀਜਿਆਂ ਨੂੰ ਲੈ ਕੇ ਵਿਸ਼ਲੇਸ਼ਣ ਕੀਤਾ ਹੈ, ਉਸ ਦਾ ਸਾਡਾ ਕਿਸੇ ਨਿੱਜੀ ਤੌਰ ਤੇ ਕੋਈ ਕਿਸੇ ਨੂੰ ਜਿਹੜਾ ਇਫੈਕਟ ਕਰਨ ਦਾ ਕੋਈ ਵਿਚਾਰ ਨਹੀਂ ਹੈ, ਜਾਂ ਹਰੇਕ ਦੀ ਆਪਣੀ ਆਪਣੀ ਵਿਚਾਰਧਾਰਾ ਹੈ।
ਜਾਣੇ ਅਣਜਾਣੇ ਦੇ ਵਿੱਚ ਕੋਈ ਅਜਿਹੀ ਗੱਲ ਕਿਸੇ ਨੂੰ ਗਲਤ ਲੱਗੀ ਹੋਵੇ, ਅਸੀਂ ਖਿਮਾ ਦੇ ਜਾਚਕ ਹਾਂ। ਤੇ ਸਾਡੇ ਚੈਨਲ Prime Today Tv ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਘੁੰਮਣ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਦਰਸ਼ਕਾਂ ਦਾ।